ਸੋ ਥਾਣੇ ਦੇ ਅੰਦਰ ਇੱਕ ਵਿਅਕਤੀ ਦੇ ਵੱਲੋਂ ਦਾਤ ਲੈ ਕੇ ਵੜਨ ਦਾ ਮਾਮਲਾ ਹੈ, ਜਿਸ ਕਾਰਨ ਥਾਣੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਦੱਸਦੀਏ ਕਿ ਜਲੰਧਰ ਦਾ ਮਾਮਲਾ ਹੈ। ਇਸ ਤੋਂ ਪਹਿਲਾਂ ਇੱਕ ਹੋਰ ਨੌਜਵਾਨ ਖੁਦ ਦੇ ਬਚਾਅ ਲਈ ਥਾਣੇ ਦੇ ਅੰਦਰ ਭੱਜ ਕੇ ਆਇਆ, ਜਿਸ ਦਾ ਪਿੱਛਾ ਕਰਦੇ ਹੋਏ ਇੱਕ ਵਿਅਕਤੀ ਥਾਣੇ ਅੰਦਰ ਦਾਤ ਲੈ ਕੇ ਵੜ ਗਿਆ। ਥਾਣੇ ਦੀ ਪੁਲਿਸ ਨੇ ਤੁਰੰਤ ਵਿਅਕਤੀ ਤੋਂ ਦਾਤ ਖੋਹ ਲਿਆ। ਬਾਅਦ ਵਿੱਚ ਪਤਾ ਲੱਗਿਆ ਦੋਵਾਂ ਵਿੱਚ ਪੁਰਾਣੀ ਰੰਜਿਸ਼ ਸੀ। ਥਾਣੇ ਦੇ ਬਾਹਰ ਹੈ ਇੱਕ ਚਿਕਨ ਸ਼ਾਪ ਦੇ ਵਿੱਚ ਆਮੋ ਸਾਹਮਣੇ ਹੋਏ ਦੋਵਾਂ ਦਾ ਵਿਵਾਦ ਹੋ ਗਿਆ। ਜਾਣਕਾਰੀ ਦਿੰਦਿਆਂ ਬਸਪਾ ਦੇ ਜ਼ਿਲ੍ਹਾ ਸਕੱਤਰ ਸ਼ਾਮ ਕਟਾਰੀਆ ਨੇ ਦੱਸਿਆ, ਉਹਨਾਂ ਦੀ ਪਾਰਟੀ ਦਾ ਰਵੀ ਥਾਣਾ ਮਕਸੂਦਾ ਦੇ ਸਾਹਮਣੇ ਇੱਕ ਚਿਕਨ ਸ਼ਾਪ ਤੇ ਖਰੀਦਦਾਰੀ ਕਰਨ ਗਿਆ ਸੀ। ਇਸ ਦੌਰਾਨ ਹੀ ਉਸ ਨਾਲ ਰੰਜਿਸ਼ ਹੈ ਜਿਹੜਾ ਰੱਖਣ ਵਾਲਾ ਦੂਜੀ ਪਾਰਟੀ ਦਾ ਵਿਅਕਤੀ ਵੀ ਆ ਗਿਆ। ਆਉਂਦੀ ਹੀ ਗਾਲੀ ਗਲੋਚ ਉੱਥੇ ਸ਼ੁਰੂ ਕਰ ਦਿੱਤੀ ਗਈ ਅਤੇ ਰਵੀ ਨੇ ਵਿਰੋਧ ਕੀਤਾ ਤਾਂ ਉਕਤ ਵਿਅਕਤੀ ਨੇ ਚਿਕਨ ਵਾਲੇ ਦਾ ਦਾਤ ਚੱਕਿਆ, ਰਵੀ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਉਸੇ ਦੌਰਾਨ ਰਵੀ ਭੱਜ ਕੇ ਸਾਹਮਣੇ ਥਾਣੇ ਦੇ ਵਿੱਚ ਵੜ ਗਿਆ ਅਤੇ ਮੁੰਸ਼ੀ ਦੇ ਕਮਰੇ ਦੇ ਵਿੱਚ ਬੈਠ ਗਿਆ। ਦੇਖਦੇ ਹੀ ਦੇਖਦੇ ਦੂਜਾ ਵਿਅਕਤੀ ਵੀ ਦਾਤ ਲੈ ਕੇ ਥਾਣੇ ਅੰਦਰ ਵੜ ਗਿਆ। ਥਾਣੇ ਵਿੱਚ ਮੌਜੂਦ ਪੁਲਿਸ ਮੁਲਾਜ਼ਮਾਂ ਨੇ ਵਿਅਕਤੀ ਤੋਂ ਦਾਤ ਖੋਹ ਲਿਆ। ਸਾਰਾ ਮਾਮਲਾ ਸਮਝ ਆਇਆ ਤਾਂ ਥਾਣਾ ਮਕਸੂਦਾ ਦੀ ਪੁਲਿਸ ਨੇ ਉਹਨਾਂ ਨੂੰ ਥਾਣੇ ਨੰਬਰ ਇੱਕ ਦੇ ਵਿੱਚ ਜਾਣ ਲਈ ਕਿਹਾ। ਦਾਤ ਆਪਣੇ ਕੋਲ ਰੱਖ ਕੇ ਉਸ ਵਿਅਕਤੀ ਨੂੰ ਵੀ ਹੈ ਜਿਹੜਾ ਛੱਡ ਦਿੱਤਾ।
ਸੱਤ ਪੰਜਾਹ ਜਿਹੜੀ ਸੱਤ ਪੰਜਾਹ ਸਾਡੀ ਹੋਈ ਆ ਪਹਿਲਾਂ ਹੀ।
ਅੱਛਾ ਜੀ।
ਠੀਕ ਹੈ ਜੀ, ਬੋਲਣ ਕਰਕੇ, ਇਹ ਬੋਲਣ ਤੋਂ ਕਰਕੇ ਉਸ ਤੋਂ ਬਾਅਦ ਅੱਜ ਇਹ ਇਹਨਾਂ ਦਾ ਆਪਸ ਵਿੱਚ ਉੱਥੇ ਟ- ਟਾਕਰਾ ਹੋ ਗਿਆ ਮਕਸੂਦਾਂ 'ਚ, ਤੇ ਉਹ ਬੰਦਾ ਜਿਹੜਾ ਆ ਅੰਦਰੋਂ ਹਥਿਆਰ ਲੈ ਕੇ ਉੱਥੇ ਜਦੋਂ ਟਾਕਰਾ ਹੋਇਆ ਤੇ ਹਥਿਆਰ ਲੈ ਕੇ ਵੀ ਉਹ ਇਹਨਾਂ ਦੇ ਮਗਰ ਭੱਜਿਆ ਸਾਡੇ ਵਰਕਰ ਦੇ, ਰਵੀ ਜੀ ਦੇ, ਕਿਉਂਕਿ ਇਹਨਾਂ ਵੱਲੋਂ ਹੀ ਦਰਖਾਸਤ ਸੀ ਪਹਿਲਾਂ।
ਅੱਛਾ ਜੀ। ਅੱਛਾ ਜੀ।
ਹੁਣ ਜਿਹੜੀ ਆ ਇੱਕ ਜਿਹੜੀ ਪੈਂਡਿੰਗ ਦਰਖਾਸਤ ਹੈ, ਉਹ ਮੇਰੇ ਵੱਲੋਂ ਆ ਸੀਪੀ ਆਫਿਸ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਸੀਂ ਲਗਾਤਾਰ ਅਫਸਰਾਂ ਨੂੰ ਮਿਲਦੇ ਆ, ਕੋਈ ਕਾਰਵਾਈ ਨਹੀਂ ਉਹਨਾਂ ਤੇ ਹੁੰਦੀ। ਤੇ ਅਸੀਂ ਇਹੀ ਵ- ਸਾਨੂੰ ਇਹ ਆ ਵੀ ਉਹ ਦਾਤ ਲੈ ਕੇ ਵੀ ਜਿਹੜਾ ਥਾਣੇ ਦੇ ਅੰਦਰ ਵੜ ਗਿਆ ਸਾਡੇ ਵਰਕਰ ਨੂੰ ਮਾਰਨ ਲਈ, ਤੇ ਪੁਲਿਸ ਨੇ ਹੁਣ ਸਾਨੂੰ ਕਿਹਾ ਆ ਵੀ ਅਸੀਂ ਦਾਤ ਰਿਕਵਰ ਕਰ ਲਿਆ ਆ, ਵੀ ਸਾਨੂੰ ਇਹ ਇਹ ਆ ਵੀ ਹੁਣ ਇਹਨਾਂ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਸਖਤ।
ਅੱਛਾ ਜੀ। ਅੱਛਾ ਜੀ।
ਜਿਹੜਾ ਰੰਗੇ ਹੱਥੀ ਦਾਤ ਅੰਦਰ ਲੈ ਕੇ ਵੜਿਆ ਥਾਣੇ ਮਕਸੂਦਾ ਦੇ।
ਅੱਛਾ ਜੀ।
ਥਾਣੇ ਮਕਸੂਦਾ ਦੇ ਜਦੋਂ ਦਾਤ ਅੰਦਰ ਲੈ ਕੇ ਵੜਿਆ ਤਾਂ ਜਦੋਂ ਮੈਂ ਉੱਥੇ ਸੀਗਾ, ਉੱਥੇ ਦੇ ਜਿਹੜੇ ਮੁਲਾਜ਼ਮ ਸੀਗੇ, ਤਾਂ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਇਹ ਮੈਨੂੰ ਜਾਨੋਂ ਮਾਰਨਾ ਚਾਹੁੰਦੇ ਆ, ਵੀ ਇਹਨਾਂ ਤੋਂ ਮੈਨੂੰ ਬਚਾਓ।
ਜੀ।
ਜਦੋਂ ਮੈਂ ਇੰਨੀ ਗੱਲ ਕਹੀ ਤਾਂ ਉਹਨਾਂ ਨੇ ਜਿਹੜਾ ਦਾਤ ਆ ਉਹਨਾਂ ਤੋਂ ਰਿਕਵਰ ਕੀਤਾ। ਪਰ ਜੇ ਮੈਨੂੰ ਲੱਗਦਾ ਵੀ ਉੱਥੇ ਮੁਲਾਜ਼ਮ ਵੀ ਕੋਈ ਨਾ ਹੁੰਦਾ ਜਾਂ ਮੈਂ ਇਕੱਲਾ ਹੁੰਦਾ ਵੀ ਉੱਥੇ ਵੀ ਮੈਨੂੰ ਕੁਝ ਹੋ ਸਕਦਾ ਸੀ, ਕਿਉਂਕਿ ਜਿਹੜੇ ਬੰਦੇ ਨੇ ਇੰਨੀ ਨਹੀਂ ਪਰਵਾਹ ਕੀਤੀ ਵੀ ਥਾਣਾ ਆ, ਫੁਟੇਜ ਆ ਮੇਰੀ, ਸੀਸੀਟੀਵੀ ਉੱਥੇ ਲੱਗੇ ਹੁੰਦੇ, ਸਾਰਾ ਕੁਝ ਆ, ਉਹ ਫਿਰ ਅੰਦਰ ਵੀ ਕੁਝ ਵੀ ਕਰ ਸਕਦਾ ਸੀ।
ਸਰ, ਜਿੱਦਾਂ ਤੁਸੀਂ।